ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਬਾਘਾ ਪੁਰਾਣਾ ਤੇ ਇਸ ਨਿਹਾਲ ਸਿੰਘ ਵਾਲੇ ਏਰੀਏ ਚੋਂ ਮੁੱਲ ਰੇਟ ਸਾਰਿਆਂ ਨਾਲੋਂ ਇਸ ਬਾਈ ਜੱਗੇ ਜਗਜੀਤ ਘੋਲੀਏ ਦੇ ਜਾਇਜ਼ ਹੁੰਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਸੂਈ ਸਵਾਈ ਆ, ਇੱਕ ਗੱਭਣ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਮੁੱਲ ਜਮਾਂ ਹੀ ਜਾਇਜ਼ ਹੋਣਗੇ। ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਦਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੀ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਜੋੜਾ ਵਿਕਾਊ ਜਗਜੀਤ?
ਆਹ ਜੋੜਾ ਵਿਕਾਊਗਾ ਬਾਈ, ਪਹਿਲੇ ਵਾਰ ਤੋਕੜਾ ਤੇ ਆ ਗੱਭਣਾ, ਇਹਦੇ ਨੌ ਦਿਨਾਂ ਦੀ ਕੱਚੀ ਆ। ਤੇ ਦੁੱਧ ਤਾਂ ਬਾਈ ਯਾਰ ਗਾਂ ਸੇਵਾ ਦਾ ਹੁੰਦਾ ਹਨਾ।
ਕਿੰਨਾ ਕੁ ਦੁੱਧ ਪੈ ਜੂ? ਹੂੰ
ਇਹਦੇ ਮਾਲਾ ਤਰੀਕ ਅੱਜ ਸੋਲਾਂ ਹੋ ਗਈ ਆ, ਛੱਬੀ ਨੂੰ ਦਿਨ ਪੂਰੇ ਆ।
ਸੋਲਾਂ ਹੋ ਗਈ, ਛੱਬੀ, ਦਸਾਂ ਦਿਨਾਂ ਦੀ ਕੱਚੀ।
ਦਸਾਂ ਦਿਨਾਂ ਦੀ ਕੱਚੀ ਆ, ਠੀਕ ਆ। ਤੇ ਦੁੱਧ ਬਾਈ ਇਹ ਚੰਗੀ ਸੇਵਾ ਕਰਾਂਗੇ ਦੁੱਧ ਚੌਦਾਂ ਪੰਦਰਾਂ ਕਿਲੋ ਵਧੀਆ ਚ ਪਾ ਜੂਗੀ। ਤੇ ਪਿਛਲੇ ਸੂਏ ਤੇਰਾਂ ਕਿਲੋ ਚੋਇਆ ਬੰਦਿਆਂ ਦਾ ਜਿਹਨਾਂ ਤੋਂ ਆਪਾਂ ਲੈ ਕੇ ਆਂਦੀ ਆ, ਠੀਕ ਆ।
ਸਹੀ ਆ।
ਬਾਕੀ ਅਗਲਾ ਹੀ ਸਮਝ ਨਾਲ ਲੈ ਲਵੇ।
ਦੋਸਤੋ, ਤੇਰਾਂ ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੀ ਅਸੀਂ ਚੋਇਆ। ਤੇ ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੂ, ਤੇਰਾਂ ਚੌਦਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਜਰਸੀ ਬਰੀਡ ਹੈ, ਮੂੰਹ ਮੱਥੇ ਦੀ ਫੁੱਲ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, ਕੱਲੀ ਕੱਚੀ ਕੱਚੀ ਹੈ, ਦਸ ਦਿਨ। ਅੱਜ ਸੋਲਾਂ ਹੋ ਗਈ, ਛੱਬੀ ਨੂੰ ਦਿਨ ਪੂਰੇ ਹੁੰਦੇ ਆ। ਅੱਠ ਦਸ ਦਿਨ ਭੈਣ ਭਰਾ ਕੋਈ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੂ ਤੇ ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਹੱਥ ਦੀ ਚਵਾਈ ਵਾਲੇ ਥਾਣ ਹੈ, ਗੁਲਾਬੀ ਗੈਪ 'ਚ ਲੱਗੇ ਹੋਏ ਆ, ਕੋਈ ਫੋਟ ਛਾਂਗ ਭੋਰਾ ਨਹੀਂ, ਮੂੰਹ ਮੱਥੇ ਦੀ ਫੁੱਲ ਹੀ ਸੋਹਣੀ ਹੈ। ਜਰਸੀ ਨਸਲ ਦੀ ਵੱਛੀ, ਦੂਜਾ ਸੂਆ, ਥਣ ਚਾਰ ਹੀ ਆ, ਵਲ ਢਿੱਲਾਂ ਪਈਆਂ ਬਹੁਤ ਆ। ਦਿਨ ਜ਼ਰੂਰ ਕਰਮ ਵਾਲੀ ਨੇ ਦਸ ਲੈ ਜਾਣੇ ਆ, ਅੱਠ ਦਸ ਦਿਨ ਵਧੀਆ ਕੋਈ ਭੈਣ ਭਰਾ ਸੇਵਾ ਕਰ ਲੂ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਮੁੱਲ ਵੀ ਜਗਜੀਤ ਘੋਲੀਆ ਕਹਿੰਦਾ ਆਪਾਂ ਜਮਾਂ ਹੀ ਜਾਇਜ਼ ਕਰਨਾ, ਜਾਂ ਕਿ ਮੁੱਲ ਫਿਰ ਕਰਦੇ ਜਾਇਜ਼ ਆ।
ਜੇ ਤਾਂ ਉਵੇਂ ਵੇਚਣੇ ਹੋਵੇ ਤੇ ਪੰਤਾਲੀ ਹਜ਼ਾਰ ਕਰ ਲੈਂਦਾ ਅਗਲਾ ਹਨਾ, ਆਪਾਂ ਅਠੱਤੀ ਹਜ਼ਾਰ ਰੁਪਏ ਦੇ ਦਾਂਗੇ, ਅਠੱਤੀ ਦੇ ਦਾਂਗੇ, ਜਮਾਂ ਜਾਇਜ਼ ਬਾਈ।
ਹਾਂ, ਅਠੱਤੀ ਦੀ। ਵਾਹ ਤੇਰੇ ਜਟਾ।
ਬਾਹਲਾ ਤੋੜ ਭਰਨਾ ਕਰੇ ਅਗਲਾ ਹਨਾ, ਜਦੋਂ ਆਪਾਂ ਪਹਿਲਾਂ ਹੀ ਜਾਇਜ਼ ਮੰਗਣੀ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜੇ ਉਵੇਂ ਵੇਚਣੀ ਹੁੰਦੀ, ਮਤਲਬ ਫੁੱਲ ਨਫਾ ਲੈ ਕੇ, ਫੇਰ ਤਾਂ ਬਾਈ ਕਹਿੰਦਾ ਪੰਤਾਲੀ ਕਰ ਲਈਏ ਭਾਵਾਂ, ਪਰ ਆਪਾਂ ਜਮਾਂ ਜਾਇਜ਼ ਦੇ ਦੇਣੀ ਆ, ਦੋ ਘੱਟ ਚਾਲੀ ਹਜ਼ਾਰ ਦੀ, ਅਠੱਤੀ ਹਜ਼ਾਰ ਦੀ, ਵਿੱਚੋਂ ਵੀਰ ਛੋੜ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ। ਜਰਸੀ ਚੰਗੀ ਆ, ਕੱਚੀ ਕੱਚੀ ਆ, ਦਸ ਦਿਨ, ਦਸ ਕੁ ਦਿਨ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ। ਅੱਧਾ ਕੁ ਗੱਟਾ ਇਹਨੂੰ ਕੋਈ ਭੈਣ ਭਰਾ ਟ੍ਰਾਂਜੈਕਸ਼ਨ ਦਾ ਪਾ ਲੇ ਕਾਰਗਰ ਵਾਲਾ, ਨਾਲੇ ਤਾਂ ਵਜਨ ਹੋਰ ਕਰ ਜੂ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਆ। ਸਾਰੀ ਵਾਲ ਢਿੱਲ ਕੱਢ ਕੇ ਸੂਣਾ ਇਹਨੇ। ਥਣ ਚਾਰ ਹੀ ਆ, ਆਦੀ ਚੁਆਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਅਠੱਤੀ ਹਜ਼ਾਰ ਦੀ ਦੇ ਦੇਣੀ ਆ। ਦੋ ਨੰਬਰ ਤੇ ਆ ਘੋਲੀ ਆ। ਸੀਲ ਸਾਊ ਕਿਵੇਂ ਆ?
ਕੀ ਸਕਦਾ ਪੂਰੀ ਆ, ਜੇ ਮਰਜ਼ੀ ਬਹਿ ਜਾ।
ਸੀਲ ਤਾਂ ਦੋਸਤੋ ਇਹ ਜਰਸੀਆਂ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਭਾਵਾਂ ਜਵਾਕ ਚੋਈ ਜਾਣ। ਕਿੰਨਵਾਂ ਸੂਆ ਇਹਦਾ?
ਦੂਜਾ ਮੰਨ ਲੈ, ਤੀਜਾ ਮੰਨ ਲੈ, ਠੀਕ ਆ।
ਦੁੱਧ
ਦੁੱਧ ਛੇ ਕਿਲੋ ਆ,
ਕਿੰਨੇ ਦੀ?
ਛੇ ਕਿਲੋ ਦੁੱਧ ਆ, ਕੋਈ ਪੰਜ ਕਿਲੋ ਨਾ ਮੰਨੇ, ਛੇ ਕਿਲੋ ਮੰਨੇ, ਠੀਕ ਆ।
ਛੇ ਹੀ ਹੈ।
ਹਾਂ, ਛੇ ਆ। ਕਈ ਕਹਿੰਦੇ ਹੁਣ ਛੇ ਕਿਆ ਪੰਜ ਹੋਊਗਾ, ਜੇ ਛੇ ਦਾ ਛੇ ਹੋਊਗਾ, ਸੱਤ ਦਾ ਸੱਤ ਹੋਊਗਾ।
ਹਾਂ, ਸਹੀ ਹੈ।
ਦੇ ਦਾਂਗੇ ਚੌਦਾਂ ਹਜ਼ਾਰ ਦੀ, ਜਮਾਂ ਜਾਇਜ਼ ਆ ਬਾਈ, ਮੁੱਲ ਤਾਂ ਆਪਾਂ ਨੂੰ ਕਰਨਾ ਹੀ ਨਹੀਂ ਬਾਹਲਾ ਯਾਰ।
ਚੌਦਾਂ ਦੀ, ਸਹੀ ਹੈ। ਦੋਸਤੋ, ਬਾਈ ਕਹਿੰਦਾ ਛੇ ਕਿਲੋ ਦੁੱਧ ਕਿਹਾ ਤੇ ਛੇ ਕਿਲੋ ਹੀ ਮੰਨੋ, ਆਏ ਨਾ ਕੋਈ ਭੈਣ ਭਰਾ ਪੰਜ ਕਿਲੋ ਮੰਨੀ ਜਾਵੇ ਕਿ ਕਿਲੋ ਘੱਟ ਹੋਊਗਾ। ਛੇ ਕਿਹਾ, ਛੇ ਹੀ ਨਿਕਲੂਗਾ। ਜੇ ਸੱਤ ਕਵਾਂਗੇ, ਬਾਈ ਕਹਿੰਦਾ ਸੱਤ ਕਿਲੋ ਹੀ ਨਿਕਲੂਗਾ। ਜਿਹੜੇ ਵੀ ਪਸ਼ੂ ਜਿੰਨਾ ਦੁੱਧ ਹੋਊ ਜਿਹਦੇ ਥੱਲੇ, ਬਾਈ ਕਹਿੰਦਾ ਓਨਾ ਤਿਆਰ ਹੋਊ। ਛੇ ਕਿਲੋ ਹੈ, ਚੌਦਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਵੀਡੀਓ ਬਣਾ ਰਹੇ ਆ ਗਿਆਰਾਂ ਕੁ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਛੇ ਕਿਲੋ ਦੁੱਧ ਹੈ, ਦੋ ਟਾਈਮ, ਚਾਰ ਟਾਈਮ, ਭਾਵੇਂ ਦਸ ਟਾਈਮ ਅਗਲਾ ਚੋ ਕੇ ਲੈ ਜੇ। ਮੁੱਲ ਸਿਰਫ ਚੌਦਾਂ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਆ, ਛੋਟੇ ਪਰਿਵਾਰ ਨੇ, ਕਿ ਕਿਸੇ ਭੈਣ ਭਰਾ ਦਾ ਪੰਜ ਛੇ ਜਾਂ ਛੇ ਸੱਤ ਕਿਲੋ ਦੁੱਧ ਨਾ ਸਰਦਾ ਹੋਵੇ, ਚੌਦਾਂ ਹਜ਼ਾਰ ਦਾ ਫਿਰ ਆਉਂਦਾ ਵੀ ਕੀ ਹੈ।
ਬਾਹਲੀ ਭੰਨ ਤੋੜ ਨਾ ਕਰੇ ਅਗਲਾ, ਹਨਾ। ਜੈ ਜੈ ਚ ਮੰਗੇ ਆਪਾਂ, ਹਰ ਵਾਰੀ ਆਪਾਂ ਜੈ ਜੈ ਚ ਮੰਗਦੇ, ਫੋਨ ਆਉਂਦੇ ਬਹੁਤ ਆ ਬਾਈ ਯਾਰ, ਐਵੇਂ ਆਪਾਂ ਕਹੀ ਜਾਈਏ ਹਨਾ।
ਸਹੀ ਹੈ, ਠੀਕ ਹੈ। ਹੂੰ ਹੂੰ ਹਾਂ, ਨਜ਼ਾਰਾ ਆ ਜਾਂਦਾ ਫੋਨਾਂ ਦਾ।
ਜੇ ਜਾਇਜ਼ ਆ ਫੇਰ ਹੀ ਆਉਂਦੇ ਆ, ਜੇ ਨਜਾਇਜ਼ ਕਰ ਲਿਆ ਇੱਕ ਵੀ ਨਹੀਂ ਆਉਣਾਗਾ। ਜੈ ਜੈ ਚ ਮੰਗੇ ਪੈਸੇ ਆਪਾਂ, ਮੈਂ ਕਿਹਾ ਚੱਕੇ ਨਹੀਂ ਜਾਂਦੇ ਫੋਨ, ਹੋਰ ਦੱਸ ਬਾਈ ਯਾਰ।
ਦੋਸਤੋ, ਬਾਈ ਕਹਿੰਦਾ ਜਾਇਜ਼ ਮੁੱਲ ਕਰਦੇ ਕਰਕੇ ਤੇ ਨਾਲ ਹੀ ਪਸ਼ੂ ਆਉਂਦੇ ਆ, ਸੇਲ ਹੋ ਕੇ ਚਲੇ ਜਾਂਦੇ ਆ, ਹੋਰ ਨਵੇਂ ਇੱਕ ਦੋ ਲੈ ਲਈਦੇ ਆ ਤੇ ਉਹਨਾਂ ਦੀ ਵੀਡੀਓ ਪਾ ਦਈਦੀ ਆ ਤੇ ਮਗਰੀ ਉਹ ਸੇਲ ਹੋ ਜਾਂਦੇ ਆ। ਕੋਈ ਬਾਹਲਾ ਵੱਡਾ ਲੰਮਾ ਚੌੜਾ ਵਪਾਰ ਦਾ ਕੰਮ ਨਹੀਂ ਬਾਈ ਦਾ, ਇੱਕ ਦੋ ਪਸ਼ੂ ਲਿਆਉਂਦਾ ਤੇ ਲਿਆ ਕੇ ਬਾਈ ਸੇਲ ਕਰ ਲੈਂਦਾ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਤੁਸੀਂ ਡੇਲੀ ਵੀਡੀਓ ਵੇਖਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਹੈ, ਇੱਕ ਬਹੁਤ ਚੰਗੀ ਜਰਸੀ ਦਸਾਂ ਦਿਨਾਂ ਦੀ ਕੱਚੀ, ਅਠੱਤੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਪਿਆ ਜੂ। ਜੇ ਕੋਈ ਭੈਣ ਭਰਾ ਦਸ ਦਿਨ ਵਧੀਆ ਸੇਵਾ ਕਰਕੇ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਵਧੀਆ ਮੁਨਾਫਾ ਦੇ ਜੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਹੀ ਲੈਣੀ ਆ ਤੇ ਬਿਲਕੁਲ ਜਾਇਜ਼ ਮੁੱਲ ਆ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਘੋਲੀ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਜਗਜੀਤ ਬਾਈ ਦਾ ਨਾਂ ਤੁਸੀਂ ਸਾਰੇ ਜਾਣਦੇ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।